ਜੀ, ਜੇ ਜੇ ਡਿਊਟੀ ਲੱਗੀ ਉਹ ਤਾਂ ਕਰਾਂਗੇ ਸਰ ਜੀ।
ਕਿੱਦਾਂ ਲੱਗ ਰਿਹਾ ਅੱਜ?
<laughs> ਵਧੀਆ ਹੈ ਸਰ।
ਵਧੀਆ ਲੱਗ ਰਿਹਾ।
ਹਾਂਜੀ।
ਬੱਚੇ ਪੜ੍ਹਨ ਜਾਂਦੇ, ਉਹਨਾਂ ਵਾਸਤੇ ਉਹ ਮੁਸ਼ਕਲ ਆ। ਬਰਸਾਤ ਸ਼ੁਰੂ ਨਹੀਂ ਹੋਈ ਐਤਕੀ ਪੂਰੀ ਤਰ੍ਹਾਂ। ਆ ਹੁਸ਼ਿਆਰਪੁਰ ਦਾ ਹਾਲ ਆ ਹੋਇਆ ਆ।
ਸੜਕਾਂ ਬਣਾਉਂਦੇ ਆ, ਬਸ ਨਾਲ ਹੀ ਟੁੱਟ ਜਾਂਦੀਆਂ। ਇਹ ਸਿਰਫ ਫਾਰਮੈਲਟੀਆਂ ਹੀ ਆ ਕਰਦੇ।
ਅੱਤ ਦੀ ਗਰਮੀ ਤੋਂ ਬਾਅਦ ਜਿਵੇਂ ਹੀ ਸੌਣ ਮਹੀਨਾ ਸ਼ੁਰੂ ਹੁੰਦਾ ਤਾਂ ਇਹ ਸੌਣ ਮਹੀਨੇ ਵਿੱਚ ਇੱਕ ਆਸ ਹੁੰਦੀ ਆ ਆਮ ਲੋਕਾਂ ਨੂੰ ਕਿ ਬਰਸਾਤ ਹੋਵੇਗੀ ਤੇ ਇੱਕ ਮੌਸਮ ਜਿਹੜਾ ਸੁਹਾਵਣਾ ਹੋ ਜਾਵੇਗਾ ਤੇ ਗਰਮੀ ਦੀ ਅ, ਗਰਮੀ ਤੋਂ ਇੱਕ ਰਾਹਤ ਮਿਲੇਗੀ। ਸੌਣ ਮਹੀਨੇ ਵਿੱਚ ਇੱਕ ਵੱਡੀ ਝੜੀ ਅੱਜ ਲੱਗ ਚੁੱਕੀ ਹੈ, ਜੋ ਰਾਤ ਦੀ ਸ਼ੁਰੂ ਹੋ ਚੁੱਕੀ ਹੈ ਤੇ ਹੁਣ ਤੱਕ ਵੀ ਲਗਾਤਾਰ ਸ- ਅੱਜ ਸਵੇਰ ਤੱਕ ਲਗਾਤਾਰ ਚੱਲ ਰਹੀ ਹੈ। ਇਸ ਝੜੀ ਦੇ ਵਿੱਚ ਤੁਸੀਂ ਦੇਖ ਰਹੇ ਹੋ, ਅਸੀਂ ਸ਼ਿਮਲਾ ਪਹਾੜੀ ਚੌਂਕ ਦੇ ਵਿੱਚ ਪਹੁੰਚੇ ਹਾਂ ਤੇ ਪਾਣੀ ਦੀ ਪਾਣੀ ਨਾਲ ਜੋ ਇਹ ਚੌਂਕ 'ਚ ਘਿਰਿਆ ਹੋਇਆ ਤੇ ਲਗਾਤਾਰ ਪਾਣੀ ਦਾ ਵਹਾਅ ਜਿਹੜਾ ਚੌਂਕ ਦੇ ਵਿੱਚੋਂ ਦੀ ਹੁੰਦੇ ਹੋਏ ਬਾਜ਼ਾਰਾਂ ਦੇ ਵਿੱਚ ਹੋ ਕੇ ਜਾ ਰਿਹਾ ਤੇ ਆਮ ਲੋਕ ਜੋ ਨੇ, ਜੋ ਦੁਕਾਨਦਾਰ ਵੀ ਨੇ, ਉਹ ਵੀ ਇਸ ਦਾ ਖੂਬ ਆਨੰਦ ਮਾਣ ਰਹੇ ਨੇ। ਮੋਟਰ ਵਹੀਕਲ ਤੇ ਜੋ ਲੋਕ ਨੇ, ਵਾਟਰਪ੍ਰੂਫ ਜੈਕਟਾਂ ਜਾਂ ਵਾਟਰਪ੍ਰੂਫ ਕੱਪੜੇ ਜਿਹੜੇ ਉਹ ਪਾ ਕੇ ਨਿਕਲ ਰਹੇ ਨੇ। ਤੇ ਤੁਸੀਂ ਦੇਖ ਸਕਦੇ ਹੋ ਭਾਈ ਸਾਹਿਬ ਇੱਕ ਸਾਈਕਲ ਤੇ ਵੀ ਜਾ ਰਹੇ ਨੇ, ਜੋ ਕਿ ਇੱਕ ਇਸ ਬਾਰਿਸ਼ ਦਾ ਖੂਬ ਆਨੰਦ ਲੈ ਕੇ ਜਾ ਰਹੇ ਨੇ ਤੇ ਬੜੀ ਖੁਸ਼ੀ ਦੇ ਮੂਡ ਦੇ ਵਿੱਚ ਨੇ। ਸੋ ਲੋਕਾਂ ਨੂੰ ਇੱਕ ਵੱਡੀ ਰਾਹਤ ਮਿਲੀ ਹੈ ਇਸ ਬਾਰਿਸ਼ ਤੋਂ ਤੇ ਸਾਉਣ ਮਹੀਨੇ ਦੀ ਲਗਾਤਾਰ ਜਿਹੜੀ ਹੈ ਝੜੀ ਚੱਲ ਰਹੀ ਹੈ ਤੇ ਇੱਕ ਆਸ ਵੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬਰਸਾਤਾਂ ਹੋਣ ਦੇ ਨਾਲ ਜੋ ਪਾਣੀ ਦਾ ਪੱਧਰ ਡੂੰਘਾ ਥੱਲੇ ਜਾ ਚੁੱਕਿਆ, ਉਹ ਜਿਹੜਾ ਲੈਵਲ ਹੈ ਉੱਪਰ ਵੀ ਆ ਸਕਦਾ। ਸੋ ਬਣੇ ਰਹੋ G B C update ਦੇ ਨਾਲ ਤੇ ਲਗਾਤਾਰ ਤੁਹਾਨੂੰ ਤਾਂ ਤਸਵੀਰਾਂ ਦਿਖਾਵਾਂਗੇ ਹੋਰ ਬਾਜ਼ਾਰਾਂ ਦੀਆਂ ਤੇ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਜਿਹੜੇ ਚੌਂਕ ਨੇ ਤੇ ਜਾਂ ਮੁਹੱਲੇ ਨੇ, ਉਹਨਾਂ ਦੀਆਂ ਅਸੀਂ ਤੁਹਾਨੂੰ ਤਸਵੀਰਾਂ ਆਪਣੇ G B C ਦੇ ਮਾਧਿਅਮ ਦੇ ਰਾਹੀਂ ਦਿਖਾਵਾਂਗੇ। ਸੋ ਬਣੇ ਰਹੋ G B C update ਦੇ ਨਾਲ। ਸੋ ਇਸ ਭਾਰੀ ਬਰਸਾਤ ਦੇ ਵਿੱਚ ਇੱਕ ਜੋ ਪੁਲਿਸ ਕਰਮੀ ਨੇ, ਉਹ ਵੀ ਆਪਣੀ ਡਿਊਟੀ ਦੇ ਰਹੇ ਨੇ। ਸਰ, ਅੱਜ ਵੀ ਬਰਸਾਤ ਹੋ ਰਹੀ ਹੈ, ਤੁਸੀਂ ਡਿਊਟੀ ਦੇ ਰਹੇ ਹੋ ਤੇ ਅਹ, ਜ਼ਿੰਮੇਵਾਰੀ ਪੂਰੀ ਨਿਭਾ ਰਹੇ ਹੋ ਜੀ?
ਹਾਂਜੀ ਸਰ ਜੀ, ਜੇ ਜੇ ਡਿਊਟੀ ਲੱਗੀ ਉਹ ਤਾਂ ਕਰਾਂਗੇ ਸਰ ਜੀ।
ਅੱਛਾ, ਕਰਾਂਗੇ ਚਾਹੇ ਮੀਂਹ ਝੱਖੜ ਹਨੇਰੀ ਜੋ ਠੀਕ ਹੈ।
ਹੋਵੇ ਜਾਂ ਜੋ ਮਰਜ਼ੀ ਹੋਵੇ ਜੀ। ਹਾਂਜੀ।
ਪੂਰੀ ਲੋਕਾਂ ਦੀ ਸੇਫਟੀ ਲਈ ਤੁਸੀਂ ਇੱਥੇ ਤੈਨਾਤ ਰਹਿੰਦੇ ਹੋ?
ਹਾਂਜੀ ਹਾਂਜੀ ਸਰ ਜੀ, ਹਾਂਜੀ।
ਠੀਕ ਹੈ। ਜਾਨ ਮਾਲ ਦੀ ਰਾਖੀ ਦੇ ਅ, ਲੋਕਾਂ ਦੀ ਸੇਫਟੀ ਲਈ ਹਰ ਵੇਲੇ ਤਿਆਰ ਬਰ ਤਿਆਰ ਨੇ ਹੁਸ਼ਿਆਰਪੁਰ ਦੇ ਪੁਲਿਸ ਕਰਮੀ, ਜੋ ਅਜੇ ਵੀ ਇੰਨੀ ਬਰਸਾਤ ਦੇ ਬਾਅਦ ਵੀ ਇੱਥੇ ਆਪਣੀ ਡਿਊਟੀ ਤੇ ਖੜੇ ਨੇ। ਤੁਸੀਂ ਪੈਦਲ ਆ ਰਹੇ ਹੋ, ਪਾਣੀ ਦੇ ਵਿੱਚੋਂ ਨਿਕਲੇ, ਕੀ ਕਿੱਦਾਂ ਲੱਗ ਰਿਹਾ ਅੱਜ?
<laughs> ਵਧੀਆ ਹੈ ਸਰ।
ਵਧੀਆ ਲੱਗ ਰਿਹਾ।
ਹਾਂਜੀ।
अच्छा, काफी दिनों के बाद बरसात हुई है, गर्मी बहुत है ना?
हाँ जी हाँ जी, गर्मी जी बहुत ठीक है।
अच्छा।
बहुत बढ़िया ठीक है।
क्या कहना चाहोगे आज?
आज बड़ी कोई भगवान को खुशी देना चाहता हूँ।
हाँ।
क्योंकि बरसात हुआ, ठंडी हुआ, सारा को खुशी हो रहा है, सारा ये चिड़िया उड़िया भी खुशी हो रही है।
अच्छा, चिड़िया को भी खुशी हो रही है।
<laughs> हाँ जी, हाँ जी, ठीक।
ठीक है, तो कोई सुना दीजिए आज फिर इस मौसम में।
क्या सुना है सर?
कोई गाना सुना दीजिए, कोई गीत सुना दीजिए, कोई कविता सुना दीजिए।
गाना मेरे को आता नहीं। <laughs> नहीं, मेरे को नहीं आता सर, नहीं आता सर।
नहीं आता? ठीक। ਇਸ ਵਕਤ ਅਸੀਂ ਪਹੁੰਚੇ ਹਾਂ ਜੀ ਹੁਸ਼ਿਆਰਪੁਰ ਦੀ ਮੇਨ ਦਾਣਾ ਮੰਡੀ ਜੋ ਫਗਵਾੜਾ ਰੋਡ ਤੇ ਆ, ਤੇ ਇਹਦੀ ਬੈਕ ਸਾਈਡ ਤੇ ਪਾਣੀ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਸੜਕਾਂ ਦਾ ਵੀ ਬਹੁਤ ਬੁਰਾ ਹਾਲ ਹੈ, ਜਿਸ ਬਾਰੇ ਵੀ ਪ੍ਰਸ਼ਾਸਨ ਨੂੰ ਕਈ ਵਾਰੀ ਇਸ ਬਾਰੇ ਅਪੀਲ ਕੀਤੀ ਗਈ ਹੈ, ਪਰ ਅ, ਪ੍ਰਸ਼ਾਸਨ ਵੱਲੋਂ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ। ਤੇ ਅੱਜ ਦੇ ਜੋ ਹਾਲਾਤ ਨੇ, ਸੜਕਾਂ ਟੁੱਟੀਆਂ ਹੋਣ ਕਰਕੇ ਵੀ ਇੱਥੇ ਪਾਣੀ ਦਾ ਬਰਸਾਤਾਂ ਦੇ ਵਿੱਚ ਵੀ ਜੋ ਨਿਕਾਸ ਆ ਉਹ ਕਿਸੇ ਪਾਸੇ ਨਹੀਂ ਜਾ ਰਿਹਾ, ਤੇ ਲੋਕਾਂ ਨੂੰ ਵੀ ਅ, ਬੜੀ ਪਰੇਸ਼ਾਨੀ, ਬੜੀ ਦਿੱਕਤ ਆਉਂਦੀ ਹੈ। ਤੇ ਹਾਲਾਤ ਤੁਹਾਡੇ ਸਾਹਮਣੇ ਅਸੀਂ ਦਿਖਾ ਰਹੇ ਹਾਂ ਹੁਸ਼ਿਆਰਪੁਰ ਦੀ ਕਣਕ ਮੰਡੀ ਦੀ ਬੈਕ ਸਾਈਡ, ਜੋ ਕੀਰਤੀ ਨਗਰ ਮੁਹੱਲੇ ਨੂੰ ਨਾਲ ਮੰਡੀ ਦੀ ਰੋਡ ਲੱਗਦੀ ਹੈ, ਉੱਥੇ ਦੇ ਨੇ। ਵਹੀਕਲ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਟੁੱਟੀਆਂ ਸੜਕਾਂ ਤੋਂ ਕਿਵੇਂ ਬਚ ਬਚਾ ਕੇ ਅ, ਆ ਰਹੇ ਨੇ, ਪਰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਇੱਥੋਂ ਦੇ ਆਮ ਲੋਕਾਂ ਨੂੰ। ਸਰ, ਹਾਲਾਤ ਇੰਨੇ ਮਾੜੇ ਨੇ ਇਸ ਮੰਡੀ ਦੀ ਜਿਹੜੀ ਰੋਡ ਹੈ, ਤੇ ਕੀ ਕਹਿਣਾ ਚਾਹੋਗੇ, ਬਰਸਾਤਾਂ ਦੇ ਵਿੱਚ ਵੀ ਪਾਣੀ ਦਾ ਕੋਈ ਨਿਕਾਸ ਨਹੀਂ ਕਿਸੇ ਪਾਸੇ ਜੀ,
ਬਰਸਾਤਾਂ 'ਚ ਬਹੁਤ ਜ਼ਿਆਦਾ ਪਾਣੀ ਆ ਜਾਂਦਾ ਜੀ, ਬੱਚੇ ਪੜ੍ਹਨ ਜਾਂਦੇ ਉਹਨਾਂ ਵਾਸਤੇ ਉਹ ਮੁਸ਼ਕਲ ਆ। ਸਕੂਲਾਂ ਬੱਚੇ ਗੱਡੀਆਂ ਸਮਾਨ ਲੈਣ ਗਏ, ਪਾਣੀ ਹਮੇਸ਼ਾ ਜਮ੍ਹਾਂ ਰਹਿੰਦਾ ਜੀ। ਪਾਣੀ ਨਿਕਲਣਾ, ਨਿਕਾਸ ਕਰਨਾ ਚਾਹੀਦਾ ਤੇ ਪਾਣੀ ਦਾ ਜੀ।
ਤੇ ਕਿਵੇਂ ਦੇਖਦੇ ਹੋ ਕਿ ਪ੍ਰਸ਼ਾਸਨ ਵੱਲੋਂ ਵੀ, ਸਰਕਾਰ ਵੱਲੋਂ ਵੀ ਇਹ ਚੀਜ਼ਾਂ ਨੂੰ ਕਵਰੇਜ ਨਹੀਂ ਕੀਤੀ ਜਾ ਰਹੀ, ਹੁਣ ਠੀਕ ਨਹੀਂ ਕੀਤਾ ਜਾ ਰਿਹਾ?
ਨੇ ਅਣਗੌਲਿਆ ਕੀਤੇ ਜਾ ਰਿਹਾ ਲਗਾਤਾਰ ਜੀ, ਕਈ ਸਾਲ ਤੋਂ ਲਗਾਤਾਰ। ਉਹ ਮਾੜਾ ਪ੍ਰਬੰਧ ਹੈ, ਠੀਕ ਕਰਨਾ ਚਾਹੀਦਾ ਜਲਦੀ ਤੋਂ ਜਲਦੀ ਇਹਨਾਂ ਨੂੰ।
ਠੀਕ ਹੈ, ਧੰਨਵਾਦ। ਸੋ ਆਮ ਲੋਕਾਂ ਨੂੰ ਵੀ ਬੜੀ ਵੱਡੀ ਦਿੱਕਤ ਆ ਰਹੀ ਹੈ, ਤੇ ਉਹਨਾਂ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਇਹਨੂੰ ਇਸ ਵਿਵਸਥਾ ਨੂੰ ਠੀਕ ਕੀਤਾ ਜਾਣਾ ਚਾਹੀਦਾ। ਜੋ ਮੁਸ਼ਕਲਾਂ ਇੱਥੋਂ ਦੇ ਰਾਹਗੀਰਾਂ ਨੂੰ ਆਉਂਦੀਆਂ ਨੇ, ਮੰਡੀ ਵਿੱਚ ਵੀ ਦੂਰ ਦਰਾਡਿਆਂ ਤੋਂ ਲੋਕ ਆਉਂਦੇ ਨੇ ਤੇ ਆਵਾਜਾਈ ਲਗਾਤਾਰ ਬਣੀ ਰਹਿੰਦੀ ਹੈ, ਤੇ ਉਸ ਨੂੰ ਧਿਆਨ ਵਿੱਚ ਰੱਖਦੇ ਹੋਏ ਇੱਥੋਂ ਦੇ ਹਾਲਾਤ ਜੋ ਨੇ ਉਹ ਠੀਕ ਕੀਤੇ ਜਾਣੇ ਚਾਹੀਦੇ ਨੇ। ਤਾਜ਼ਾ ਤਸਵੀਰਾਂ ਦੇ ਨਾਲ ਬਣੇ ਰਹੋ G B C update ਦੇ ਨਾਲ, ਤੇ ਹੋਰ ਵੀ ਅਸੀਂ ਇੱਥੋਂ ਦੇ ਲੋਕਾਂ ਨਾਲ ਹੀ ਗੱਲ ਕਰਾਂਗੇ। ਆ ਦੇਖੋ, ਭਾਈ ਸਾਹਿਬ ਹੁਣੀ ਐਕਟਿਵਾ ਤੇ ਵੀ ਆ ਰਹੇ ਨੇ ਤੇ ਬਾਈਕ ਤੇ ਵੀ ਆ ਰਹੇ ਨੇ। ਹਾਂਜੀ ਸਰ, ਕੀ ਕਹਿਣਾ ਚਾਹੋਗੇ ਇੱਥੋਂ ਦੇ ਹਾਲਾਤ ਨੂੰ ਲੈ ਕੇ ਜੀ?
ਹਾਲਾਤ ਤਾਂ ਬਹੁਤ ਮਾੜੇ ਲੱਗਦੇ ਜੀ ਦੇਖਣ ਨੂੰ। ਮੈਂ ਬਰਸਾਤ ਸ਼ੁਰੂ ਨਹੀਂ ਹੋਈ ਐਤਕੀ ਪੂਰੀ ਤਰ੍ਹਾਂ। ਆਹ ਹੁਸ਼ਿਆਰਪੁਰ ਦਾ ਹਾਲ ਆ ਹੋਇਆ ਆ। ਲੀਡਰ ਇੱਥੇ ਸਾਰੇ ਤੋਂ ਜ਼ਿਆਦਾ ਇੱਥੇ ਦੇ ਹੈਗੇ ਆ, ਗੱਲਾਂ ਨਾਲੇ ਲੋਕਾਂ ਦਾ ਘਰ ਪੂਰਾ ਕਰੀ ਜਾਂਦੇ ਆ।
ਹਾਂਜੀ,
ਆ ਦੇਖਣ ਨੂੰ ਕੁਝ ਵੀ ਨਹੀਂ ਹੈਗਾ ਇੱਥੇ ਮਿਲਦਾ।
ਕਿਆ ਲੈਣਾ ਇਹਦਾ ਇਹਨਾਂ ਦੀ ਇਹਨਾਂ ਦੀ ਗਾਹਾਂ ਦੇ ਨਾਲ ਬਾਈਕਾਟ ਮੈਂ ਤਾਂ ਕਹਿੰਦਾ ਜਨਤਾ ਨੂੰ ਕਰੋ ਇਦਾਂ ਦੇ ਬੰਦਿਆਂ ਦਾ ਜਿਹੜੇ ਹੈਗੇ ਆ।
ਕਾਫੀ ਲੰਬੇ ਸਮੇਂ ਤੋਂ ਮੰਡੀ ਦੇ ਜਿਹੜੇ ਇਹ ਹਾਲਾਤ ਨੇ ਰੋਡ ਦੇ ਤੇ ਇਦਾਂ ਦੇ ਅ, ਵੱਧ ਤੋਂ ਬੱਤਰ ਹੋ ਰਹੇ ਨੇ ਤੇ ਪਾਣੀ ਦਾ ਨਿਕਾਸ ਵੀ ਕਿਸੇ ਪਾਸੇ ਨਹੀਂ ਆ ਰਿਹਾ।
ਕਿਸੇ ਪਾਸੇ ਨਹੀਂ ਜਾ ਰਿਹਾ ਜੀ। ਅਸੀਂ ਅਸੀਂ ਤਾਂ ਮੈਂ ਕਹਿੰਦਾ ਚਾਲੀਆਂ ਸਾਲਾਂ ਤੋਂ ਦੇਖ ਰਹੇ ਹਾਂ ਹੁਸ਼ਿਆਰਪੁਰ ਦਾ, ਪਹਿਲਾਂ ਜ਼ਿਆਦਾ ਥਾ, ਹੁਣ ਥੋੜ੍ਹਾ ਘੱਟ ਗਿਆ ਵੈਸੇ। ਨਿਕਾਸ ਉਹੀ ਹਾਲਤ ਉਹੀ ਆ। ਪ੍ਰਭਾਤ ਚੌਂਕ ਵਾਲੇ ਪਾਸੇ ਨਿਕਲ ਜਾ ਉੱਧਰ, ਇੱਧਰ ਮੰਡੀ ਵਾਲੇ ਪਾਸੇ ਨੂੰ ਆ ਗਿਆ, ਇੱਧਰ ਵੀ ਇਹੋ ਹਾਲ ਆ। ਕਿਸੇ ਪਾਸੇ ਨੂੰ ਘਰਾਂ ਨੂੰ ਜਾਣ ਨੂੰ ਕੋਈ ਰਸਤੇ ਨਹੀਂ ਹੈਗੇ ਹੈਗੇ। ਆਹ ਹੁਸ਼ਿਆਰਪੁਰ ਸਾਰਿਆਂ ਤੋਂ ਪਛੜਿਆ ਗਿਣਿਆ, ਸਾਰੀ ਪਛੜੇ ਇਲਾਕਾ ਹੀ ਰਹਿ ਗਿਆ। ਠੀਕ ਹੈ ਜੀ, ਕੋਈ ਸੁਧਾਰ ਨਹੀਂ ਇੱਥੇ ਦਾ ਹੋਇਆ, ਇਹੋ ਹੀ ਕਹਾਂਗੇ ਇਹ ਤਾਂ। ਫਿਰ ਇਹਨਾਂ ਲੋਕਾਂ ਨੂੰ ਜਿਹੜਾ ਹੈ ਲੀਡਰ ਲੋਕ ਆ, ਜੇ ਜਿਹੜੇ ਲੋਕ ਚੁਣਦੇ ਆ ਇਹਨਾਂ ਨੂੰ, ਇਹਨਾਂ ਦੇ ਥੋੜ੍ਹਾ ਜਿਹਾ ਜਿਸਲੇ ਆਉਂਦੇ ਤੁਹਾਡੇ ਘਰ ਨੂੰ ਵੋਟਾਂ ਮੰਗਣ ਤਾਂ ਉਸ ਵੇਲੇ ਇਹਨਾਂ ਨੂੰ ਥੋੜ੍ਹਾ ਜਿਹਾ ਕਹੋ ਫਿਰ ਜੇ ਇਹਨਾਂ ਇਹਨਾਂ ਦੇ ਹਾਲਾਤ ਹਾਲਾਤ ਜਿਹੜੇ ਆ ਹੁਸ਼ਿਆਰਪੁਰ ਦੀਦੇ ਆ ਵੀ ਕੀ ਇਹ ਕਰਦੇ ਆ, ਕੀ ਕਰਾ ਕਰਾਉਂਦੇ ਆ ਗੱਲਾਂ ਬਾਤਾਂ ਨਾਲ। ਠੀਕ ਹੈ ਜੀ, ਓਕੇ।
ਸੋ ਸ਼ਹਿਰ ਵਿੱਚ ਰਹਿ ਰਹੇ ਆਮ ਲੋਕ ਜੋ ਨੇ, ਜੋ ਇੱਥੋਂ ਦੀ ਰੋਜ਼ਾਨਾ ਲੰਘਦੇ ਨੇ ਜਾਂ ਇਸ ਮੁਹੱਲੇ ਦੇ ਵਿੱਚ ਵੀ ਰਹਿ ਰਹੇ ਨੇ, ਉਹਨਾਂ ਨੂੰ ਵੀ ਵੱਡੀ ਪਰੇਸ਼ਾਨੀ ਆਉਂਦੀ ਹੈ ਤੇ ਇਹੀ ਮੰਗ ਕੀਤੀ ਜਾ ਰਹੀ ਹੈ ਕਿ ਇੱਥੋਂ ਦੀ ਜੋ ਵਿਵਸਥਾ ਉਹਨੂੰ ਸੁਧਾਰਿਆ ਜਾਵੇ ਤੇ ਇੱਥੋਂ ਦੀ ਜੋ ਸੜਕਾਂ ਨੇ ਟੁੱਟੀਆਂ ਹੋਈਆਂ ਨੇ ਉਹਨਾਂ ਨੂੰ ਵੀ ਅ, ਬਣਾਇਆ ਜਾਵੇ ਤਾਂ ਜੋ ਇੱਥੋਂ ਦੀ ਸੁਵਿਧਾ ਜੋ ਹੈ, ਜੋ ਅ, ਅਸੀਂ ਅ, ਇਹ ਲੋਕ ਜੋ ਨੇ, ਜੋ ਸਰਕਾਰ ਨੂੰ ਵੀ ਟੈਕਸ ਪੇ ਕਰਦੇ ਨੇ, ਹਰ ਇੱਕ ਚੀਜ਼ ਤੇ ਟੈਕਸ ਵੀ ਲੱਗਾ ਹੋਇਆ ਤੇ ਪਰ ਵਿਵਸਥਾ ਨਾਮ ਦੀ ਕੋਈ ਚੀਜ਼ ਨਹੀਂ ਹੈ। ਇਹ ਹਾਲਾਤ ਤੁਸੀਂ ਦੇਖ ਰਹੇ ਹੋ ਕਿ ਟਰੱਕ ਵੀ ਜੋ ਇੱਥੋਂ ਲੋਡ ਹੋ ਕੇ ਜਾ ਰਿਹਾ ਤੇ ਕਿਵੇਂ ਇੱਥੋਂ ਨਿਕਲ ਗਿਆ ਕਾਫੀ ਸਪੀਡ ਦੇ ਨਾਲ। ਇਹਨਾਂ ਦੇ ਨਾਲ ਜੋ ਸੜਕਾਂ ਦੇ ਹਾਲਾਤ ਨੇ ਉਹ ਮਾੜੇ ਅ, ਵੱਧ ਤੋਂ ਬਦਤਰ ਬਣ ਰਹੇ ਨੇ। ਤੁਸੀਂ ਹੁਣੇ ਸਰ ਇੱਥੋਂ ਆਏ ਹੋ ਨਿਕਲ ਕੇ ਤੇ ਇੱਕ ਟਰੱਕ ਵੀ ਬੜੀ ਸਪੀਡ ਨਾਲ ਨਿਕਲ ਗਿਆ। ਕੋਈ ਆਮ ਜਨਤਾ ਦੀ ਰਖਵਾਲੀ ਲਈ ਕੀ ਹੈਗਾ ਸੁਝਾਅ?
ਇਹ ਸਰ ਬੜਾ ਔਖਾ ਆ, ਇਹ ਤਾਂ ਕੋਈ ਸੜਕਾਂ ਬਣਾਉਂਦੇ ਆ, ਬਸ ਨਾਲ ਹੀ ਟੁੱਟ ਜਾਂਦੀਆਂ। ਇਹ ਸਰ ਫਾਰਮੈਲਟੀਆਂ ਹੀ ਆ ਕਰਦੇ, ਹੋਰ ਤਾਂ ਕੁਛ ਨਹੀਂਗਾ ਸਰ। ਇਹ ਬਸ ਆਪਣਾ ਹੀ ਦੇਖਦੇ ਆ, ਆਪਣੀਆਂ ਜੇਬਾਂ 'ਚ ਪਾਉਂਦੇ ਪੈਸੇ।
ਤੁਸੀਂ ਵੀ ਰੋਜ਼ਾਨਾ ਇੱਥੋਂ ਨਿਕਲਦੇ ਹੋ, ਬਾਏ ਕਾਰ ਨਿਕਲਦੇ ਹੋ ਜਾਂ ਵਹੀਕਲ ਕੋਈ ਵੀ ਹੋਵੇ, ਤੇ ਨੁਕਸਾਨ ਜਿਹੜਾ ਹੁੰਦਾ, ਇਹ ਬਰਸਾਤੀ ਪਾਣੀ ਵੀ ਦਾ ਨਿਕਾਸ ਵੀ ਅ, ਗਟਰ ਵੀ ਬਣਿਆ ਪਰ ਨਿਕਾਸ ਨਹੀਂ ਹੋ ਰਿਹਾ ਇਹਦਾ ਜੀ ਕਿਤੇ।
ਇਹ ਸਰ ਸਰ ਅ, ਨਿਕਾਸ ਲਈ ਕੁਝ ਕਰਦੇ ਨਹੀਂਗੇ ਸਰ, ਪੈਸੇ ਖਾਣ ਦੀ ਕਰਦੇ ਆ, ਉਹ ਨਿਕਾਸ ਦਾ ਨਹੀਂ ਕਰਦੇ। ਸਿਰਫ ਆਪਣਾ ਹੀ ਦੇਖਦੇ ਆ ਕਿ ਆਪਣਾ ਜੀਵਨ ਕਿੱਦਾਂ ਮਤਲਬ ਇਹਨਾਂ ਦਾ ਨਿਕਲਦਾ ਹੈ, ਆਪਣਾ ਸਿਰਫ ਆਪਣਾ ਹੀ ਦੇਖਦੇ ਆ, ਹੋਰ ਕਿਸੇ ਦਾ ਨਹੀਂ ਦੇਖਦੇ। ਆਮ ਜਨਤਾ ਦਾ ਕਿਸੇ ਦਾ ਕਿਸੇ ਨੂੰ ਕਿਸੇ ਨਾਲ ਕੁਝ ਵੀ ਨਹੀਂਗਾ, ਸਿਰਫ ਆਪਣਾ ਹੀ ਦੇਖਦੇ ਆ ਕਿ ਸਾਡਾ ਕਿੱਦਾਂ ਜੇਬਾਂ ਭਰਦੀਆਂ ਤੇ ਸਾਡੀ ਲਾਈਫ ਆਪਣੀ ਕਿੱਦਾਂ ਸੈਟਿੰਗ ਆਉਂਦੀ ਆ।
ਤੇ ਲੋਕਾਂ ਨਾਲ ਕੀਤੇ ਹੋਏ ਵਾਅਦਿਆਂ ਤੇ ਕਿੱਥੋਂ ਤੱਕ ਸਰਕਾਰ ਸਫਲ ਹੈ ਤੇ ਲੋਕਾਂ ਦੀ ਸੇਫਟੀ ਲਈ ਕਿੱਥੋਂ ਤੱਕ ਵਚਨਬੱਧ ਰਹੀ ਹੈ?
ਸਰ ਇਹ ਤਾਂ ਹੁਣ ਜਿੰਨਾ ਚੱਕ ਅਜੇ ਤਾਂ ਕੁਛ ਨਹੀਂ, ਇੱਦਾਂ ਹੀ ਆ ਅਜੇ ਪੂਰਾ ਪ੍ਰੋਪਰ ਨਹੀਂ ਅਜੇ ਚ- ਸਿਰਫ ਅਜੇ ਕੁਛ ਇੱਦਾਂ ਹੈ ਨੀਗਾ, ਦਿਖਾਵਾ ਹੀ ਆ ਜ਼ਿਆਦਾ। ਇਹ ਆ ਕਿ ਜਿੱਦਾਂ ਪੈਸੇ ਹੋਰ ਪਾਸੇ ਖਰਚਦੇ ਆ ਤੇ ਮਤਲਬ ਤੁਹਾਨੂੰ ਪਤਾ ਹੀ ਆ ਸਰਕਾਰਾਂ ਦੇ ਸਿਰਫ ਰਾਜਨੀਤੀ ਆ, ਹੋਰ ਕੁਛ ਨਹੀਂਗਾ ਜੀ।
ਸੋ ਕਾਫੀ ਦਿੱਕਤ ਆ ਰਹੀ ਹੈ ਸ਼ਹਿਰ ਵਾਸੀਆਂ ਨੂੰ ਇਸ ਲਾਂਘੇ ਤੋਂ, ਜਦ ਕਿ ਇੱਥੇ ਸੀਵਰੇਜ ਵੀ ਅਹ, ਪਿਆ ਹੋਇਆ, ਸੀਵਰੇਜ ਦੀ ਵੀ ਵਿਵਸਥਾ ਹੈਗੀ ਹੈ, ਪਰ ਪਾਣੀ ਦਾ ਨਿਕਾਸ ਜਿਹੜਾ ਉਹ ਰੁਕਿਆ ਹੋਇਆ।
ਤੇ ਇਸ ਨਿਕਾਸ ਨੂੰ ਲੈ ਕੇ ਇਸ ਪ੍ਰਸ਼ਾਸਨ ਵੱਲੋਂ ਕੋਈ ਹੱਲ ਕਰ ਦੇਣਾ ਚਾਹੀਦਾ ਤੇ ਇਹਨਾਂ ਇਲਾਕਾ ਨਿਵਾਸੀਆਂ ਨੂੰ ਇਸ ਸੁਵਿਧਾ ਦੇ ਨਾਲ ਰਾਹਤ ਮਿਲ ਸਕੇ। ਬਣੇ ਰਹੋ G B C update ਦੇ ਨਾਲ। ਕੈਮਰਾਮੈਨ ਪਵਨ ਦੇ ਨਾਲ ਮੈਂ ਨਵਨੀਤ ਸਿੰਘ ਚੀਮਾ, ਧੰਨਵਾਦ।
Welcome to D A V University Jalandhar, where knowledge meets innovation. Established with a vision to empower minds and transform futures. At D A V University, we believe in excellence through education where tradition meets modernity. Our state-of-the-art campus and world-class faculty ensure a nourishing environment for academic growth and personal development. Join us at D A V University Jalandhar and embark on a journey of discovery and success. Dare to dream, achieve greatness. D A V University Jalandhar. Discover your potential.